ਲੁਧਿਆਣਾ ਵਿੱਚ ਅਥਾਹ ਸ਼ਰਧਾ ਨਾਲ ਮਨਾਈ ਗਈ ਛਠ ਪੂਜਾ, ਡੁੱਬਦੇ ਸੂਰਜ ਨੂੰ ਦਿੱਤਾ ਗਿਆ ਸੰਧਿਆ ਅਰਘ। ਲੁਧਿਆਣਾ ਵਿੱਚ ਅੱਜ ਲੋਕ ਆਸਥਾ ਦਾ ਮਹਾਂਪੁਰਬ ਛਠ ਪੂਜਾ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾ ਰਹੇ ਹਨ। ਅੱਜ ਵਰਤ ਰੱਖਣ ਵਾਲੇ ਸ਼ਰਧਾਲੂਆਂ ਨੇ ਡੁੱਬਦੇ ਸੂਰਜ ਨੂੰ ਸੰਧਿਆ ਅਰਘ ਦੇ ਕੇ ਤੀਜੇ ਦਿਨ ਦਾ ਮੁੱਖ ਅਨੁਸ਼ਠਾਨ ਪੂਰਾ ਕੀਤਾ। ਆਓ ਦੇਖਦੇ ਹਾਂ ਇਸ ਮੌਕੇ ਤੇ ਸ਼ਹਿਰ ਦੇ ਵੱਖ-ਵੱਖ ਘਾਟਾਂ ਦਾ ਮਾਹੌਲ। ਮੈਂ ਇਸ ਵੇਲੇ ਲੁਧਿਆਣਾ ਦੇ ਪ੍ਰਮੁੱਖ ਛਠ ਘਾਟ ਨਹਿਰ ਨੇੜੇ ਪੱਖੋਵਾਲ ਤੋਂ ਮੌਜੂਦ ਹਾਂ, ਜਿੱਥੇ ਛਠ ਮਈਆ ਤੇ ਭਗਵਾਨ ਸੂਰਜ ਦੇਵਤਾ ਦੀ ਪੂਜਾ ਦਾ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ। ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਆਪਣੇ ਪਰਿਵਾਰਾਂ ਸਮੇਤ ਪਹੁੰਚੇ ਹਨ। ਔਰਤਾਂ ਨੇ 36 ਘੰਟੇ ਦਾ ਨਿਰਜਲਾ ਵਰਤ ਰੱਖਿਆ ਹੋਇਆ ਹੈ। ਉਹਨਾਂ ਨੇ ਆਪਣੇ ਸਿਰ ਤੇ ਰਵਾਇਤੀ ਸੂਪ ਚੁੱਕਿਆ ਹੋਇਆ ਹੈ, ਜਿਸ ਵਿੱਚ ਠੇਕੁਆ, ਫਲ ਅਤੇ ਹੋਰ ਪੂਜਾ ਸਮੱਗਰੀ ਸਜਾਈ ਗਈ ਹੈ। ਸੂਰਜ ਅਸਤ ਹੋਣ ਦੇ ਸਮੇਂ ਸਾਰੇ ਸ਼ਰਧਾਲੂ ਪਾਣੀ ਵਿੱਚ ਖੜੇ ਹੋ ਗਏ ਅਤੇ ਡੁੱਬਦੇ ਸੂਰਜ ਨੂੰ ਦੁੱਧ ਅਤੇ ਜਲ ਦਾ ਅਰਘ ਦਿੱਤਾ। ਪੂਰਾ ਮਾਹੌਲ ਛਠ ਦੇ ਭਜਨਾਂ ਅਤੇ ਜੈਕਾਰਿਆਂ ਨਾਲ ਗੂੰਜ ਰਿਹਾ ਹੈ। ਪ੍ਰਸ਼ਾਸਨ ਵੱਲੋਂ ਇੱਥੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਹਨ ਅਤੇ ਕਈ ਸਮਾਜਿਕ ਸੰਸਥਾਵਾਂ ਲੰਗਰ ਅਤੇ ਹੋਰ ਸੇਵਾਵਾਂ ਲਈ ਮਦਦ ਕਰ ਰਹੀਆਂ ਹਨ। ਹਾਲਾਂਕਿ ਇਸ ਸਾਲ ਦੀ ਸਿੱਧਵਾਂ ਨਹਿਰ ਤੇ ਪਾਣੀ ਦਾ ਪੱਧਰ ਘੱਟ ਨਜ਼ਰ ਆ ਰਿਹਾ ਹੈ। ਕੱਲ੍ਹ 28 ਅਕਤੂਬਰ ਮੰਗਲਵਾਰ ਨੂੰ ਸਵੇਰੇ ਉਗਦੇ ਸੂਰਜ ਨੂੰ ਊਸ਼ਾ ਅਰਘ ਦੇਣ ਤੋਂ ਬਾਅਦ ਇਹ 4 ਦਿਨਾਂ ਦਾ ਮਹਾਪੁਰਬ ਸਮਾਪਤ ਹੋ ਜਾਵੇਗਾ। ਲੁਧਿਆਣਾ ਵਿੱਚ ਪੂਰਬੀ ਭਾਰਤ ਦੀ ਸੰਸਕ੍ਰਿਤੀ ਦੀ ਇਹ ਇੱਕ ਝਲਕ ਸੱਚਮੁੱਚ ਹੀ ਮਨਮੋਹਕ ਹੈ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਸਹਿਯੋਗੀ ਬੀ ਮਨਜੀਤ ਕੋਲ, ਜੋ ਇਸ ਸਮੇਂ ਲੋਕਾਂ ਨਾਲ ਗੱਲ ਕਰ ਰਹੇ ਹਨ।
ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਨਵਯੁਗ ਸੇਵਾ ਸੁਸਾਇਟੀ ਦੇ ਪ੍ਰਧਾਨ ਦੀਪਕ ਕਨੌਜੀਆ ਜੀ, ਜਿਹੜੇ ਕਿ ਕਾਫੀ ਸਮੇਂ ਤੋਂ ਇੱਥੇ ਛਠ ਪੂਜਾ ਕਰਵਾਉਂਦੇ ਆ ਰਹੇ ਨੇ। ਹਾਂਜੀ ਦੀਪਕ ਜੀ, ਕੈਸੇ ਹੋ ਆਪ?
ਸਭ ਤੋਂ ਪਹਿਲਾਂ ਬਹੁਤ ਵਧੀਆ ਜੀ। ਸਭ ਤੋਂ ਪਹਿਲਾਂ ਤਾਂ ਛਠ ਮਹਾਪਰਵ ਦੀਆਂ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਜਿਵੇਂ ਕਿ ਤੁਸੀਂ ਦੇਖ, ਨਵਯੁਗ ਸੇਵਾ ਸੁਸਾਇਟੀ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਛਠ ਮਹਾਪਰਵ ਮਨਾਇਆ ਤੇ ਇਸ ਵਾਰ ਵੀ 17ਵਾਂ ਵਿਸ਼ਾਲ ਛਠ ਮਹਾਪਰਵ ਪੱਖੋਵਾਲ ਪੁਲ ਉੱਪਰ ਬਹੁਤ ਹੀ ਸ਼ਰਧਾ ਪੂਰਵਕ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਜੀ।
ਜੀ ਜੀ ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ, ਇਹ ਛਠ ਪੂਜਾ ਹੁੰਦੀ ਕੀ ਹੈਗੀ ਆ, ਇਹਦਾ ਪਿਛਲਾ ਇਤਿਹਾਸ ਕੀ ਹੈਗਾ?
ਜਿਹੜੀ ਛਠ ਪੂਜਾ ਸਨਾਤਨ ਧਰਮ ਦਾ ਸਭ ਤੋਂ ਵੱਡਾ ਪਰਵ ਆ, ਜੋ ਕਿ ਰਮਾਇਣ ਤੇ ਮਹਾਭਾਰਤ ਕਾਲ ਤੋਂ ਸ਼ੁਰੂ ਹੈ। ਸੀਤਾ ਮਾਤਾ ਨੇ ਵਰਤ ਰੱਖਿਆ ਸੀ, ਸੂਰਯ ਪੁੱਤਰ ਕਰਨ ਨੇ ਰੱਖਿਆ ਤੇ ਰਾਜਾ ਪ੍ਰਿਯ ਨੇ। ਇਹ ਇਹੋ ਜਿਹਾ ਪਰਵ, ਇਸ ਵਿੱਚ ਜੋ ਸੱਚੇ ਦਿਲੋਂ ਕੋਈ ਵੀ ਸੁੱਖ ਮੰਗ ਲਓ, ਮੰਨਤ ਮੰਗ ਲਓ, ਉਹ ਪੂਰੀ ਹੁੰਦੀ ਹੈ। ਜਿਵੇਂ ਕਿ ਕਿਸੇ ਨੂੰ ਔਲਾਦ ਨਾ ਹੁੰਦੀ ਹੋਵੇ, ਕੋਈ ਕੁਸ਼ਟ ਰੋਗ ਹੋਵੇ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਹੈ, ਅਗਰ ਸੱਚੇ ਦਿਲੋਂ ਵਰਤ ਪੂਰਾ ਕਰਦਾ ਹੈ ਤਾਂ ਉਹਨੂੰ ਇਸ ਚੀਜ਼ਾਂ ਤੋਂ ਮੁਕਤੀ ਮਿਲਦੀ ਹੈ ਤੇ ਔਲਾਦ ਦੀ ਪ੍ਰਾਪਤੀ ਵੀ ਹੁੰਦੀ ਹੈ।
ਇਹ ਛਠ ਪੂਜਾ ਜਿਹੜੀ ਹੈ, ਇਹ ਪਹਿਲੇ ਦਿਨ ਜਿਹੜਾ ਇਹ ਛਠ ਪੂਜਾ ਤੁਸੀਂ ਸਟਾਰਟ ਕਰਦੇ ਹੋ, ਉਹ ਕਿਸ ਤਰ੍ਹਾਂ ਹੁੰਦੀ ਹੈਗੀ ਹੈ?
ਜਿਹੜੇ ਛਠ ਪੂਜਾ ਦਾ ਪਹਿਲਾ ਦਿਨ ਹੁੰਦਾ, ਜਿਵੇਂ ਘਰ ਵਿੱਚ ਸਾਫ਼ ਸਫਾਈ ਕਰਕੇ ਨਹਾਏ ਖਾਏ ਹੁੰਦਾ, ਉਸ ਦਿਨ ਜਿਵੇਂ ਲੌਕੀ ਕੱਦੂ ਕਹਿੰਦੇ ਜਿਹਨੂੰ, ਉਹਦੀ ਸਬਜ਼ੀ ਬਣਾ ਕੇ ਪੂਰੇ ਪਰਿਵਾਰ 'ਚ ਉਹੀ ਸਬਜ਼ੀ ਦੀ ਖਾਏ, ਲਸਣ ਪਿਆਜ਼ ਬਿਲਕੁਲ ਨਹੀਂ ਹੁੰਦਾ। ਤੇ ਦੂਸਰੇ ਨਹਾ ਕੇ ਖੀਰ ਖਾ ਕੇ ਫਿਰ 36 ਘੰਟੇ ਬਾਅਦ ਜਿਹੜਾ ਤੀਜਾ ਹੁੰਦਾ, ਨਿਰਜਲ ਵਰਤ ਹੁੰਦਾ, ਪਾਣੀ ਵੀ ਨਹੀਂ ਪੀਣਾ ਹੁੰਦਾ। ਤੇ ਜਿਹੜਾ ਇਸ ਵਿੱਚ ਪ੍ਰਸ਼ਾਦ ਯੂਜ਼ ਹੁੰਦਾ, ਪ੍ਰਸ਼ਾਦ ਵਿੱਚ ਜਿਵੇਂ ਸੂਰਜ ਦਾ ਪ੍ਰਕਾਸ਼ ਬਣਦੀ, ਇੱਕ ਤਰ੍ਹਾਂ ਦੀ ਪ੍ਰਕਿਰਤੀ ਦੀ ਸੂਰਜ ਦੇਵਤਾ ਦੀ ਪੂਜਾ ਹੁੰਦੀ। ਜਿਹੜੀ ਛਠੀ ਮਾਤਾ, ਉਹ ਸੂਰਜ ਦੇਵਤਾ ਦੀ ਭੈਣ ਸੀ, ਉਹਨਾਂ ਦੀ ਆਰਾਧਨਾ ਤੇ ਪੂਜਾ ਹੁੰਦੀ ਆ। ਤੇ ਇੱਕ ਚੜ੍ਹਦੇ ਸੂਰਜ ਨੂੰ ਤੇ ਡੁੱਬਦੇ ਸੂਰਜ ਨੂੰ ਅਰਘ ਦਿੰਦੇ ਆ। ਤੇ ਜਿੰਨੀਆਂ ਵੀ ਮਾਤਾਵਾਂ ਭੈਣਾਂ ਵਰਤ ਰੱਖਦੇ, 36 ਘੰਟੇ ਨਿਰਜਲ ਵਰਤ ਰੱਖਦੀਆਂ ਨੇ। ਤੇ ਇਹ ਸਾਫ਼ ਸਫਾਈ ਦਾ ਤੇ ਸਵੱਛਤਾ ਦਾ ਮਹਾਪਰਵ ਆ। ਤੇ ਮਹਾਭਾਰਤ ਤੇ ਰਾਮਾਇਣ ਕਾਲ ਤੋਂ ਹੀ ਇਹ ਵਰਤ ਮਨਾਇਆ ਜਾ ਰਿਹਾ। ਜੋ ਛਠ ਪੂਜਾ ਹੁੰਦੀ ਹੈ, ਚਲਦੇ ਪਾਣੀ ਜਿਵੇਂ ਸੂਰਜ ਨੂੰ ਅਰਘ ਦਿੱਤਾ ਜਾਂਦਾ, ਜਿਵੇਂ ਜਿੱਥੇ ਨਦੀ ਤਲਾਬ ਹੈ ਜਾਂ ਜਿੱਥੇ ਨਹੀਂ ਅਰੇਂਜਮੈਂਟ ਤੋਂ ਟੱਬ 'ਚ ਵੀ ਕਰਦੇ। ਫਿਲਹਾਲ ਤਾਂ ਜਿਹੜੀ ਛਠ ਪੂਜਾ ਹੈ, ਚਲਦੇ ਪਾਣੀ ਵੀ ਕੀਤਾ ਜਾਂਦਾ ਕਿ ਜਿਵੇਂ ਗੋਡਿਆਂ ਤੱਕ ਪਾਣੀ, ਉਹ 'ਚ ਖੜ੍ਹ ਕੇ ਜਦ ਤੱਕ ਸੂਰਜ ਨੂੰ, ਜਿਵੇਂ ਘਰੋਂ ਡੰਡੋਤ ਕਰਦੇ ਆਉਂਦੇ ਆ, ਜਦ ਤੱਕ ਸੂਰਜ ਡੁੱਬਦਾ ਨਹੀਂ, ਨਦੀ ਵਿੱਚ ਖੜ੍ਹੇ ਹੋ ਕੇ ਜਦ ਡੁੱਬਦੇ ਸੂਰਜ ਨੂੰ ਜਲ ਤੇ ਦੁੱਧ ਅੱਜ ਚੜ੍ਹਾ ਕੇ, ਤੇ ਜਿਹੜਾ ਕੱਲ੍ਹ ਦਾ ਦਿਨ ਹੈਗਾ ਮਾਰਨਿੰਗ, ਉਹ ਸਵੇਰੇ 4 ਵਜੇ ਤੋਂ ਘਰੋਂ ਡੰਡੋਤ ਕਰਦੇ ਆ ਕੇ ਉਹ ਘਾਟ ਥੱਲੇ ਉਤਰ ਕੇ ਨਹਿਰ ਦੇ ਵਿੱਚ, ਤੇ ਜਦ ਤੱਕ ਸੂਰਜ ਉਗਦਾ ਨਹੀਂ, ਉਹਨੂੰ ਜਲ ਚੜ੍ਹਾ ਕੇ ਤੇ ਦੁੱਧ ਚੜ੍ਹਾ ਕੇ ਆਪਣੀ ਪੂਜਾ ਪੂਰੀ ਕਰਦੇ ਨੇ। ਘਰੇ ਜਾ ਕੇ ਵਰਤ ਜਿਹੜਾ ਤੋੜਦੇ ਆ ਤੇ ਉਹੀ ਪ੍ਰਸ਼ਾਦ ਆਪਣੇ ਰਿਸ਼ਤੇਦਾਰ ਭਰਾਵਾਂ 'ਚ ਵੰਡਦੇ ਜੀ।
ਇਹ ਕਿੰਨੇ ਦਿਨ ਚੱਲਦੀ ਹੈ?
3 ਦਿਨ ਦਾ, ਜਿਵੇਂ 25, 26, 27 ਹਨਾ, 26, 27, 28, ਇਹ 3 ਦਿਨ ਦਾ ਵਰਤ ਹੁੰਦਾ। ਜਿਹੜਾ ਵਰਤ ਨਿਰਜਲ ਵਰਤ ਹੁੰਦਾ, ਉਹ ਜਿਵੇਂ ਅੱਜ ਦੇ ਦਿਨ ਸਟਾਰਟ ਆ ਸਵੇਰ ਤੋਂ ਹੀ, ਇਹ ਤੇ ਸਾਰਾ ਦਿਨ ਸਾਰੀ ਰਾਤ, ਫਿਰ ਕੱਲ੍ਹ ਜਾ ਕੇ ਇਹ ਵਰਤ ਪੂਰਾ ਖਤਮ ਹੋਏਗਾ ਜੀ। ਹੈਗਾ ਜਿਵੇਂ ਘਰ ਦੀ ਸਾਫ਼ ਸਫਾਈ ਰੱਖ ਕੇ, ਠੀਕ ਹੈ ਨਾ, ਕੋਈ ਲਸਣ ਪਿਆਜ਼ ਨਹੀਂ ਯੂਜ਼ ਹੋਣਾ, ਤੇ ਉਸ ਵਿੱਚ ਕੱਦੂ ਦੀ ਸਬਜ਼ੀ ਬਣਾ ਕੇ, ਠੀਕ ਹੈ ਨਾ, ਤੇ ਕੱਦੂ ਦੇ ਚਾਵਲ ਦੀ, ਉਹ ਚਨੇ ਦੀ ਦਾਲ ਦੀ, ਇਹ ਬਣਾ ਕੇ ਇਹ ਖਾਣਾ। ਤੇ ਦੂਜੇ ਦਿਨ ਖੀਰ ਮਿੱਠਾ ਖਾ, ਉਹਨੂੰ ਜਿਵੇਂ ਕੇਲੇ ਦੇ ਪੱਤੇ ਉੱਤੇ ਰੱਖ ਕੇ ਉਹ ਪ੍ਰਸ਼ਾਦ ਗ੍ਰਹਿਣ ਕਰਨਾ। ਤੇ ਉਸ ਤੋਂ ਬਾਅਦ 36 ਘੰਟੇ ਦਾ ਨਿਰਜਲ ਵਰਤ ਜਿਹੜੇ ਮਾਤਾਵਾਂ ਭੈਣਾਂ ਰੱਖਦੀਆਂ ਨੇ, ਤੇ ਇਸ ਵਰਤ ਨੂੰ ਜਿਵੇਂ ਵੀ ਜਿੰਨੇ ਵੀ ਸੁੱਖਿਆ ਰੱਖਣਾ, ਉਹਨੂੰ ਲਗਾਤਾਰ ਰੱਖਣਾ ਪੈਂਦਾ ਹੈਗਾ। ਅਗਰ ਉਹਨੇ ਵਰਤ ਛੱਡਣਾ, ਜਿਵੇਂ ਇੱਕ ਦੂਜੇ ਨੂੰ ਦੇਈਦਾ ਜਦ ਵਰਤ ਆਪਾਂ ਜਿਵੇਂ ਕਿਸੇ ਦੇ ਘਰ ਦੀ ਨੂੰਹ ਜਾਂ ਸੱਸ ਰੱਖ ਰਹੀ ਹੈ, ਤਾਂ ਜਦ ਉਹਨੇ ਛੱਡਣਾ ਤਾਂ ਅੱਗੇ ਕਿਸੇ ਨੂੰ ਉਹਦੇ ਘਰ ਵਿੱਚ ਰੱਖਣਾ ਪੈਂਦਾ ਹੈਗਾ। ਇਹ ਲਗਾਤਾਰ ਚੱਲਦਾ ਹੁੰਦਾ, ਇਹ ਨਹੀਂ ਕਿ ਕੋਈ ਆਪਣੀ ਮਰਜ਼ੀ ਨਾਲ ਰੱਖ ਲਊਗਾ ਤੇ ਛੱਡ ਦਊਗਾ। ਜੇਕਰ ਇੱਕ ਵਾਰ ਰੱਖਣਾ ਵੀ ਤਾਂ ਬਹੁਤ ਸੋਚ ਸਮਝ ਕੇ ਰੱਖਣਾ ਪੈਂਦਾ ਜੀ। ਸੂਰਜ ਦੇਵਤਾ ਨੂੰ ਜਿਵੇਂ ਇੱਕ ਇੱਕ ਪ੍ਰਕਿਰਤੀ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਪ੍ਰਕਿਰਤਿਕ ਦੀ ਪੂਜਾ ਹੁੰਦੀ ਆ, ਇਹ 'ਚ ਨੈਚੁਰਲ ਫਰੂਟ, ਜਿਵੇਂ ਜਿੱਥੇ ਸੂਰਜ ਦਾ ਪ੍ਰਕਾਸ਼ ਪੈਂਦਾ, ਜਿਵੇਂ ਕਿ ਨਾਰੀਅਲ ਹੋ ਗਿਆ, ਹਲਦੀ ਹੋ ਗਈ, ਅਦਰਕ ਹੋ ਗਿਆ, ਸੰਘਾੜਾ ਹੋ ਗਿਆ, ਉਹ ਚੀਜ਼ਾਂ ਯੂਜ਼ ਹੁੰਦੀਆਂ। ਬਾਂਸ ਦੇ ਟੋਕਰੇ ਵਿੱਚ ਲਿਆ ਕੇ ਜਿਹੜੇ ਸੂਰਜ ਦੇਵਤਾ ਦੇ ਜਿੱਥੇ ਪ੍ਰਕਾਸ਼ ਪੈਂਦਾ ਟੇਬਲ ਦੇ ਉੱਤੇ, ਉੱਥੇ ਰੱਖ ਕੇ ਤੇ ਸੂਰਜ ਦੇਵਤਾ ਦੇ ਅੱਗੇ ਅਰਦਾਸ ਕਰਦੇ ਆ, ਠੀਕ ਹੈ ਨਾ, ਜੋ ਵੀ ਮਨਾਂ ਤੋਂ ਮੰਗਦੇ ਆ, ਤੇ ਜਦ ਸੂਰਜ ਡੁੱਬਦਾ ਉਹਨੂੰ ਜਲ ਤੇ ਦੁੱਧ ਚੜ੍ਹਾਉਂਦੇ। ਛਠ ਪੂਜਾ ਪੂਰੇ ਵਿਸ਼ਵ ਵਿੱਚ ਮਨਾਇਆ ਜਾਂਦਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਅਮਰੀਕਾ, ਕੈਨੇਡਾ, ਜਿੱਥੇ ਵੀ ਜਿਨ੍ਹਾਂ ਦੀ ਆਸਥਾ ਰੱਖਦੇ ਆ, ਸਨਾਤਨ ਧਰਮ ਦਾ ਸਭ ਤੋਂ ਵੱਡਾ ਪਰਵ। ਤਕਰੀਬਨ ਮੇਰੇ ਹਿਸਾਬ ਨਾਲ ਤਾਂ ਲੱਖ ਤਕਰੀਬਨ ਸ਼ਰਧਾਲੂ ਇੱਥੇ ਪਹੁੰਚਣਗੇ ਇਸ ਨਹਿਰ ਤੇ ਜਿਹੜੀ ਛਠ ਪੂਜਾ ਹੈਗੀ ਆ, ਕਿਉਂਕਿ ਦੇਖ ਰਹੇ ਹੋ ਪੂਰੇ ਹੀ ਸਤਲੁਜ ਵੀ ਬਹੁਤ ਵੱਡੀ ਗਿਣਤੀ 'ਚ ਪੂਜਾ ਹੋ ਰਹੀ ਹੈ ਤੇ ਇੱਥੇ ਪੱਖੋਵਾਲ ਪੁਲ ਤੇ ਵੀ ਬਹੁਤ ਹੀ ਵੱਡੀ ਗਿਣਤੀ ਵਿੱਚ ਪੂਜਾ ਮਨਾਈ ਜਾ ਰਹੀ ਹੈ।
ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਛਠ ਪੂਜਾ ਦੇ ਮੌਕੇ ਦੇ ਉੱਤੇ?
ਸਭ ਤੋਂ ਪਹਿਲਾਂ ਤਾਂ ਮੈਂ ਜਾਂਦੇ ਜਾਂਦੇ ਸਾਰੇ ਹੀ ਸੁਸਾਇਟੀ ਜਿੰਨੇ ਵੀ ਭਰਾ ਕਹਿ ਰਹੇ, ਸਭ ਤੋਂ ਪਹਿਲਾਂ ਉਹਨਾਂ ਨੂੰ ਛਠ ਪੂਜਾ ਦੀ ਲੱਖ ਲੱਖ ਵਧਾਈਆਂ। ਤੇ ਜਿਵੇਂ ਕਿ ਅਸੀਂ ਇੱਕ ਸਵੱਛਤਾ ਦਾ ਮਹਾਂਪਰਵ ਆ, ਇੱਕ ਸਮਾਜ ਨੂੰ ਇੱਕ ਸਭ ਨੂੰ ਵਧੀਆ ਸੰਦੇਸ਼ ਦਈਏ ਕਿ ਜਿੱਥੇ ਤੇ ਆਪਾਂ ਛਠ ਪੂਜਾ ਕਰਨ ਤੋਂ ਪਹਿਲਾਂ ਸਾਫ਼ ਸਫਾਈ ਕਰਦੇ ਆ ਤੇ ਬਾਅਦ ਵਿੱਚ ਵੀ ਉਸ ਜਗ੍ਹਾ ਨੂੰ ਐਵੇਂ ਹੀ ਸਾਫ਼ ਸੁਥਰਾ ਕਰਕੇ ਰੱਖਿਆ ਜਾਵੇ ਤੇ ਇੱਕ ਸੰਦੇਸ਼ ਵਧੀਆ ਜਾਵੇ ਕਿ ਨਹੀਂ ਵਾਕਈ ਸਵੱਛਤਾ ਦਾ ਮਹਾਂਪਰਵ ਆ। ਜਿੰਨੀਆਂ ਸੰਸਥਾਵਾਂ ਵੱਲੋਂ ਮਨਾਇਆ ਜਾ ਰਿਹਾ ਮਹਾਂਪਰਵ, ਉਸ ਘਾਟ ਨੂੰ ਐਵੇਂ ਹੀ ਸਾਫ਼ ਕਰਕੇ ਰੱਖਿਆ ਜਾਵੇ।
ਹਾਂਜੀ, ਜਿਸ ਤਰ੍ਹਾਂ ਕਿ ਅਸੀਂ ਦੇਖਿਆ ਹੈ ਛਠ ਪੂਜਾ ਦਾ ਮਹੱਤਵ ਇਹਨਾਂ ਨੇ ਦੀਪਕ ਕਨੌਜੀਆ ਜੀ ਨੇ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਹੈ। ਇਹ ਛਠ ਪੂਜਾ ਪੰਜਾਬ ਦੇ ਵਿੱਚ ਹੀ ਨਹੀਂ, ਪੰਜਾਬ ਤੋਂ ਬਾਹਰ ਜਿਹੜੇ ਇਹਨਾਂ ਦੀ ਜਗ੍ਹਾ ਹੈ ਉੱਥੇ ਵੀ ਬਹੁਤ ਵਧੀਆ ਤਰੀਕੇ ਨਾਲ ਕਰਦੇ ਨੇ। ਸੋ ਹੁਣ ਗੱਲ ਕਰਦੇ ਹਾਂ ਇੱਥੇ ਉਹਨਾਂ ਲੋਕਾਂ ਦੇ ਨਾਲ ਜਿਹੜੇ ਕਿ ਛਠ ਪੂਜਾ ਕਰਨ ਆਏ ਹੋਏ ਨੇ ਆਪਣੀਆਂ ਫੈਮਲੀਆਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਬੀਮਨ ਜੀ, ਤੁਸੀਂ ਦੇਖ ਰਹੇ ਹੋ DailyLudhiana News. ਅੱਜ ਪੰਜਾਬ ਦੇ ਵਿੱਚ ਵੀ ਛਠ ਪੂਜਾ ਮਨਾਈ ਜਾ ਰਹੀ ਆ। ਦੇਖਦੇ ਪਏ ਹਾਂ ਆਪਾਂ ਇੱਥੇ ਗਿੱਲਾਂ ਦੀ ਨਹਿਰ ਦੇ ਵਿੱਚ ਕਿੰਨੇ ਲੋਕ ਪਾਣੀ ਦੇ ਵਿੱਚ ਖੜ ਕੇ ਆਪਣੀ ਪੂਜਾ ਕਰ ਰਹੇ ਨੇ। ਇੱਥੇ ਬਹੁਤ ਸਾਰੇ ਲੋਕ ਆਏ ਨੇ, ਪੂਜਾ ਕਰ ਰਹੇ ਨੇ। ਬਹੁਤ ਸਾਰੀਆਂ ਲੜਕੀਆਂ ਵੀ ਸੱਜ ਕੇ ਆਈਆਂ, ਦੁਲਹਨਾਂ ਬਣ ਕੇ ਆਈਆਂ। ਸਾਡੇ ਨਾਲ ਇੱਕ ਪਰਸਨ ਨੇ, ਉਹਨਾਂ ਦੇ ਕੋਲੋਂ ਪੁੱਛਦੇ ਹਾਂ ਵੀ ਇਹ ਛਠ ਪੂਜਾ ਦਾ ਕੀ ਮਤਲਬ ਹੈ। ਹਾਂਜੀ ਭਾਜੀ, ਕੀ ਹਾਲ ਹੈ?
मेरा नाम गिरीश यादव, बिहार के रहने वाले हैं हम। ये छठ पूजा के सर यही मकसद होता है, जो डूबते सर अर्घ, उगते अर्घ दिया जाता है और डूबते अर्घ दिया जाता है। नहाए खाए से स्टार्ट होता है, उसके बाद एक दिन बाद खरना होता है। इसके जैसे किसी का मन्नत के लिए ये किया जाता है, किसी का अन्य की नियाना नहीं होता है, किसी का कोई परिवार का कोई दुख विकट को होता है, इसके लिए ये अर्घ हुआ जाता है।
ये सुबह कितने में स्टार्ट?
सवेरे ये सर जो है, जैसे सूरज उगने के बाद 6 बजे, ऐसे 4 बजे से स्टार्ट हो जाता है, लेकिन 6 बजे सूरज उगेगा, उसके बाद जो श्रद्धालु है वो अपना व्रत तोड़ेगा।
आज आप भी छठ पूजा मनाने आए हो?
हाँ जी, मेरी मम्मी बनाती है वैसे छठ पूजा। ये हमारे लिए बहुत ही बड़ा त्योहार होता है, एक साल का पर्व होता है ये हमारे लिए, जिसमें मेरी मम्मी करती है वो बच्चों के लिए होता है, सुख शांति के लिए होता है और बस हमें बहुत अच्छा लगता है ये छठ पूजा करना।
ये स्टार्ट कब, कैसे होता है?
ये जैसे कि मतलब अर्घ देते हैं सुबेरे शाम, जैसे सुबेरे देना होता है किरण निकलने से पहले और शाम को देना होता है जब डूबता होता है तब।
इसमें व्रत भी रखना पड़ता है?
हाँ जी, व्रत भी रखना होता है। 3 दिन का व्रत होता है। हाँ, भूखे प्यासे 3 दिन रहना होता है।
ये कल सुबेरे टूटेगा, जब सूरज देव को हम दे देंगे अर्घ, फिर उसके बाद सुबेरे टूट जाएगा।